ਜੀ, ਕਿਵੇਂ ਅੰਮ੍ਰਿਤਪਾਲ ਜਿੱਤਣਗੇ ਇਸ ਵਾਰ?
ਭਾਜੀ, ਬਾਬੇ ਨਾਨਕ ਦੀ ਕਿਰਪਾ ਨਾਲ ਪੂਰੀ ਜੈ ਜੈਕਾਰ ਹੈ ਜੀ। ਹਾਂਜੀ।
ਕਾਫੀ
ਹਾਂ, ਅਸੀਂ ਆਨੇ ਵੀ ਉਹ ਜਿੱਤੇ, ਅਸੀਂ ਵੀ ਵੋਟ ਖੁਦ ਉਹਨੂੰ ਆਪ ਪਾਉਣੀ।
ਕਿਉਂ ਜਿੱਤਣ, ਇਹ ਵੀ ਦੱਸ ਦਿਓ।
ਜਿੱਤਣ ਵੀ ਪੰਜਾਬ 'ਚ ਵਧੀਆ ਬਣੇ ਤੇ ਬੱਚਿਆਂ ਵਾਸਤੇ, ਜਿਹੜੇ ਨਸ਼ਾ ਕਰਦੇ ਉਹ ਛੱਡਣ।
ਕਿ ਜਿਸ ਤਰ੍ਹਾਂ ਅੱਗੇ ਲਹਿਰ ਬਣੀ ਆ ਨਾ ਆਮ ਪਾਰਟੀ ਦੀ, ਆਮ ਪਾਰਟੀ ਦੇ ਨਾਲੋਂ ਤੇ ਦੁੱਗਣੀ ਲਹਿਰ ਆ ਅੰਮ੍ਰਿਤਪਾਲ ਦੀ।
ਹਵਾ ਕਾਹਦੀ, ਇਹ ਹਨੇਰੀ ਝੁੱਲੀ ਪਈ ਆ ਜੀ। ਹਵਾ ਵਾਲੀ ਤੇ ਕੋਈ ਗੱਲ ਹੀ ਨਹੀਂ ਰਹਿ ਗਈ।
ਵਿਰਸਾ ਸਿੰਘ ਵਲਟੋਹਾ।
ਹਿਸਾਬ ਨਾਲ ਉਹਨਾਂ ਕਰੈਕਟਰ ਦੇ ਆਪਣੇ ਹਿਸਾਬ ਨਾਲ ਜਿੱਤਣਾ।
ਖ਼ਡੂਰ ਸਾਹਿਬ ਇਸ ਟਾਈਮ ਮੌਜੂਦ ਹਾਂ ਅਸੀਂ, ਗੁਰਦੁਆਰਾ ਅੰਗੀਠਾ ਸਾਹਿਬ ਦੇ ਵਿੱਚ ਜਿਹੜੀ ਪਾਰਕਿੰਗ ਆ ਉੱਥੇ ਮੌਜੂਦ ਆ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਇਲੈਕਸ਼ਨਾਂ ਨੂੰ ਲੈ ਕੇ ਜਿਹੜੀ ਚਰਚਾਵਾਂ ਜਿਹੜੀਆਂ ਕੀ ਚੱਲ ਰਹੀਆਂ ਨੇ। ਆਓ ਫਿਰ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ। ਤੇ ਭਾਈ ਸਾਹਿਬ ਹੁਣੀ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਈ। ਭਾਈ, ਕਿਵੇਂ ਦੇਖ ਰਹੇ ਹੋ ਕਿ ਇਸ ਵਾਰ ਅੰਮ੍ਰਿਤਪਾਲ ਮੋਰਚਾ ਮਾਰਨਗੇ?
ਵਾਹਿਗੁਰੂ ਪੂਰੀ ਤਰ੍ਹਾਂ ਵੱਜੂਗਾ ਜੀ।
ਪੂਰੀ ਤਰ੍ਹਾਂ ਦੇ ਠੋਕ ਕੇ ਮੋਰਚਾ
ਮੋਰਚਾ ਸਾਰੇ ਮਗਰ।
ਕਾਫੀ ਜਿਹੜੀ ਹਵਾ ਦੇਖਣ ਨੂੰ ਮਿਲ ਰਹੀ ਹੈ, ਕਿਵੇਂ ਦੇਖਦੇ ਹੋ ਸਾਰਾ, ਕੀ ਟੱਕਰ ਹੋ ਸਕਦੀ ਹੈ ਇਸ ਟਾਈਮ?
ਪੂਰੀ ਫਸਵੀਂ ਵੀਰ ਜੀ, ਭਾਈ ਅੰਮ੍ਰਿਤਪਾਲ ਬਣੂਗਾ, ਫਿਰ ਜਿੱਤੂਗਾ।
ਤੇ ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਕਿਵੇਂ ਦੇਖ ਸਕਦੇ, ਜਿੱਤ ਸਕਦੇ ਇਸ ਵਾਰ?
ਵੀਰ ਜੀ, ਉਹਨਾਂ ਨਾਲ ਕੋਈ ਵੀ ਨਹੀਂ ਐਰਕੀ ਆਊਗਾ, ਅਕਾਲੀ ਦਲ ਵੀ ਦੇ ਨਾਲ ਵਾ, ਭਾਈ amritpal singh ਦੇ ਨਾਲ ਵਾ।
ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ, ਅੰਮ੍ਰਿਤਪਾਲ ਜਿੱਤਣਗੇ ਇਸ ਵਾਰ?
ਹਾਂਜੀ, ਜਿੱਤਣਗੇ ਜੀ।
ਕਾਫੀ ਜਿਹੜੀ ਹਵਾ ਦੇਖਣ ਨੂੰ ਮਿਲ ਰਹੀ ਹੈ, ਕਿਵੇਂ ਦਾ ਮਾਹੌਲ ਬਣ ਸਕਦਾ ਹੈ?
ਵਾਧੂ ਜੀ, ਵਾਧੂ ਜੀ।
ਕਿਉਂ ਪਾਣ ਕੀ ਅੰਮ੍ਰਿਤਪਾਲ ਨੂੰ ਵੋਟ ਸਾਰੇ?
ਪਾਉਣਗੇ ਜੀ, ਪਾਉਣਗੇ।
ਕਿਉਂ ਪਾਣ, ਕੀ ਵਜ੍ਹਾ ਸਾਰੀ ਕਿ ਅੰਮ੍ਰਿਤਪਾਲ ਹੀ ਸਾਰੇ ਪਾਸੇ ਗੱਲਬਾਤ ਚੱਲ ਰਹੀ ਕਿ ਅੰਮ੍ਰਿਤਪਾਲ ਦਾ ਕਾਫੀ ਜਿਹੜੀ ਹਵਾ ਦੇਖਣ ਨੂੰ ਮਿਲ ਰਹੀ ਹੈ, ਕਿਉਂ?
ਮੈਂ ਢਿੱਲਾ ਗੱਲ ਕਰ ਲਾਂ, ਮੁੰਡੇ ਨਾਲ ਕਰਾ ਲਓ ਗੱਲ।
ਭਾਜੀ, ਕਿਵੇਂ ਦੇਖਦੇ ਹੋ ਸਾਰਾ?
ਇਹ ਵੀਰ ਜੀ, ਐਰਕੀ ਜਿਸ ਤਰ੍ਹਾਂ ਅੱਗੇ ਲਹਿਰ ਬਣੀ ਆ ਨਾ ਆਮ ਪਾਰਟੀ ਦੀ, ਆਮ ਪਾਰਟੀ ਦੇ ਨਾਲੋਂ ਤੇ ਦੁੱਗਣੀ ਲਹਿਰ ਆ ਅੰਮ੍ਰਿਤਪਾਲ ਦੀ। ਹੈਂ, ਉਹਨੇ ਅੰਮ੍ਰਿਤਪਾਲ ਨੇ ਆਪਦਾ ਐਡਾ ਸੰਘਰਸ਼ ਕਰਕੇ ਲੋਕਾਂ ਦੇ ਪੁੱਤ ਨਸ਼ਿਆਂ ਤੋਂ ਬਚਾਏ, ਠੀਕ ਆ। ਇੱਕ ਉਹਨੇ ਸਿੱਧੇ ਰਾਹ ਤੇ ਗੁਰੂ ਮਹਾਰਾਜ ਦਾ ਅੰਮ੍ਰਿਤ ਛਕਾ ਕੇ ਸਿੱਧੇ ਰਸਤੇ ਪਾਏ, ਠੀਕ ਆ। ਐਤਕੀ ਭਾਵੇਂ ਕਾਂਗਰਸ ਦੇ, ਭਾਵੇਂ ਅਕਾਲੀ, ਭਾਵੇਂ ਆਮ ਆ, ਅੰਦਰ ਖਾਤੇ ਸਾਰੀਆਂ ਅੰਮ੍ਰਿਤਪਾਲ ਦੀਆਂ ਵੋਟਾਂ ਐ। ਅੰਮ੍ਰਿਤਪਾਲ ਤੇ ਇਹੋ ਜਿਹੀ ਲੀਡ ਕਰ ਜੂਗਾ ਵੀ ਜਿਹੜੀ ਐਤਕੀ ਰਿਕਾਰਡ ਤੋੜ ਲੀਡ ਹੋ ਜੂਗੀ।
ਲਾਲਜੀਤ ਭੁੱਲਰ ਦਾ ਕਿਵੇਂ ਦੇਖਦੇ ਹੋ, ਆਮ ਆਦਮੀ ਪਾਰਟੀ?
ਵੀਰ ਜੀ, ਇਹ ਭਾਵੇਂ ਕੁਛ ਵੀ ਆ, ਲੋਕਾਂ ਦੇ ਮਨਾਂ ਤੋਂ ਸਾਰੇ ਅਕਾਲੀ ਦਲ, ਕਾਂਗਰਸੀ ਸਾਰੇ ਲੈ ਚੁੱਕੇ ਆ।
ਆਮ ਆਦਮੀ ਪਾਰਟੀ ਕਿਵੇਂ ਦੇਖਦੇ ਹੋ ਕੰਮ?
ਕੰਮਕਾਰ ਤੇ ਚਲੋ ਜਿੰਨੇ ਜੋਗੇ ਜਿਸ ਤਰ੍ਹਾਂ ਦੂਜੀਆਂ ਸਰਕਾਰਾਂ ਨੇ ਕੀਤੇ ਉਹਨੇ ਕੇ ਵੀ ਕਰੀ ਜਾਂਦੇ ਆ, ਜਿੰਨੇ ਕੋ ਕਰਦੇ ਉਹਨੇ ਕੇ ਵੀ ਕਰੀ ਜਾਂਦੇ ਆ। ਪਰ ਇਹ ਜਿਹੜੀ ਅੰਮ੍ਰਿਤਪਾਲ ਦੀ ਹੋ ਗਿਆ ਨਾ ਵੀ ਖਲੋ ਗਿਆ, ਅੰਮ੍ਰਿਤਪਾਲ ਨੇ ਸੀਟ ਲੜਨੀ ਹੈ, ਉਹ ਲੋਕ ਇੱਕ ਪਾਰਟੀ ਨੂੰ ਵੱਖਰਾ ਸਮਝ ਕੇ ਉੱਪਰ ਉੱਠ ਕੇ ਪਾਰਟੀ ਤੋਂ ਤੇ ਇਹ ਇੱਕ ਗੁਰੂ ਪੰਥ ਦੀ ਸਾਜਨਾ ਕਰਕੇ ਇਹਨਾਂ ਦੇ ਨਾਲ ਅੰਮ੍ਰਿਤਪਾਲ ਦੇ ਖੜ ਗਏ ਆ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇਖਦੇ ਅੰਮ੍ਰਿਤਪਾਲ?
ਅੰਮ੍ਰਿਤਪਾਲ ਜਿੱਤੇਗਾ ਭਾਈ।
ਕਿਵੇਂ ਹਵਾ ਇੱਕ ਦੇਖਣ ਨੂੰ ਮਿਲ ਰਹੀ ਆ, ਕਿਉਂ ਵੋਟ ਪਾਉਣ ਲੋਕੀ ਸਾਰੇ ਉਹਨਾਂ ਨੂੰ?
ਹਵਾ ਬਹੁਤ ਫੁੱਲ ਹੈ। ਅੰਮ੍ਰਿਤਪਾਲ ਨੇ ਵੇਖੋ ਜੀ ਜਨਤਾ ਬਚਾਉਣ ਬਾਰੇ ਆਪਣੇ ਕੀਤਾ ਵਾ, ਬੱਚੇ ਛੋਟੇ ਛੋਟੇ ਨਸ਼ੇ ਲੱਗੇ ਆ, ਉਹਦੇ ਵਾਸਤੇ ਇਹਨਾਂ ਅੰਮ੍ਰਿਤ ਛਕਿਆ ਆ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਅੰਮ੍ਰਿਤਪਾਲ ਜਿੱਤਣਗੇ ਇਸ ਵਾਰ?
ਹਾਂਜੀ, ਜਿੱਤਣਗੇ ਜ਼ਰੂਰ ਜੀ, ਪੱਕਾ 100% ਜਿੱਤਣਗੇ।
ਹੋਰ ਗੱਲਬਾਤ ਕਰਦੇ ਹਾਂ ਪਾਪਾ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
amritpal ਜਿੱਤਣਗੇ ਇਸ ਵਾਰ?
ਹਾਂਜੀ, ਜ਼ਰੂਰ ਜੀ।
ਕਿਵੇਂ ਦੇਖਦੇ ਹੋ, ਕਿ ਕਾਫੀ ਜਿਹੜੀ ਹਵਾ ਦੇਖਣ ਨੂੰ ਮਿਲੀ ਹੈ ਕਿ ਮੁਕਾਬਲਾ ਫਸਮਾ ਹੋ ਸਕਦਾ?
ਹਵਾ ਕਾਹਦੀ, ਇਹ ਹਨੇਰੀ ਝੁੱਲੀ ਪਈ ਆ ਜੀ। ਹਵਾ ਵਾਲੀ ਤੇ ਕੋਈ ਗੱਲ ਹੀ ਨਹੀਂ ਰਹਿ ਗਈ।
ਵਿਰਸਾ ਸਿੰਘ ਵਲਟੋਹਾ।
ਸੱਚਾਈ ਦੇ ਹਿਸਾਬ ਨਾਲ ਉਹਨਾਂ ਕਰੈਕਟਰ ਦੇ ਆਪਣੇ ਹਿਸਾਬ ਨਾਲ ਜਿੱਤਣਾ, ਜੋ ਉਹਨਾਂ ਦਾ ਕਰੈਕਟਰ, ਉਹਨਾਂ ਦਾ ਨੇਚਰ ਆ, ਉਹਦੇ ਹਿਸਾਬ ਨਾਲ ਉਹਨਾਂ ਜਿੱਤਣਾ ਹੀ ਜਿੱਤਣਾ।
ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਕਿਵੇਂ ਦੇਖ ਸਕਦੇ, ਜਿੱਤ ਸਕਦੇ ਆ?
ਉਹ ਤੇ ਪੁਰਾਣੀਆਂ ਸਰਕਾਰਾਂ ਨੂੰ ਛੱਡੋ, ਉਹ ਤੇ ਦੇਖ ਲਈਆਂ ਦੁਨੀਆ ਨੇ, ਝੂਠੀਆਂ ਸਰਕਾਰਾਂ, ਉਹਨਾਂ ਦਾ ਕੀ।
ਤੇ ਉਹਨਾਂ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਸੀ ਕਿ ਅੰਮ੍ਰਿਤਪਾਲ ਆਰਐਸਐਸ ਦਾ ਬੰਦਾ ਵਾ।
ਨਹੀਂ ਜੀ, ਇਹ ਤੇ ਹੋ ਨਹੀਂ ਸਕਦਾ।
ਕੁਲਦੀਪ ਜੀਰਾ ਨੂੰ ਕਿਵੇਂ ਦੇਖਦੇ ਹੋ, ਕਾਂਗਰਸ ਤੋਂ ਉਹ ਵੀ?
ਉਹ ਵੀ ਤੇ ਇਦਾਂ ਹੀ ਆ, ਆਪਣੀ ਜਗ੍ਹਾ ਵਾ ਇਹ, ਪਰ ਇਹ amritpal singh ਹੁਣੀ ਆਪਣੀ ਜਗ੍ਹਾ। ਉਹ ਦੇਖੋ ਕਿੰਨਾ ਚਿਰ ਆਪਣੀ ਲਹਿਰ ਚਲਾਈ ਉਹਨਾਂ, ਗੌਰਮੈਂਟ ਨੇ ਠੀਕ ਆ ਤਸ਼ੱਦਦ ਦੇ ਕੇ ਕਿਸੇ ਵੀ ਵਜ੍ਹਾ ਨਾਲ ਉਹਨਾਂ ਅੰਦਰ ਕੀਤਾ, ਪਰ ਉਹਨਾਂ ਕੋਈ ਗਲਤ ਕੰਮ ਤੇ ਕੀਤਾ ਹੀ ਨਹੀਂ। ਉਹ ਤੇ ਹਿੰਦੂ ਧਰਮ ਨੂੰ ਕਹਿੰਦੇ ਤੁਸੀਂ ਆਪਣੇ ਹਿੰਦੂ ਧਰਮ ਨਾਲ ਜੁੜੋ, ਸਿੱਖ ਧਰਮ ਨੂੰ ਸਿੱਖ ਧਰਮ ਨਾਲ ਜੁੜਨ ਦਿਓ ਉਹਨਾਂ ਕੋਲ।
ਹੋਰ ਵੀ ਗੱਲਬਾਤ ਕਰਦੇ ਹਾਂ ਜਨਤਾ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਤੇ ਕੀ ਕੁਝ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਕਿਵੇਂ ਦਾ ਸਾਰਾ ਮਾਹੌਲ ਬਣ ਚੁੱਕਾ ਵਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਵੇਂ ਅੰਮ੍ਰਿਤਪਾਲ ਜਿੱਤਣਗੇ ਇਸ ਵਾਰ?
ਭਾਜੀ, ਬਾਬੇ ਨਾਨਕ ਦੀ ਕਿਰਪਾ ਨਾਲ ਪੂਰੀ ਜੈ ਜੈਕਾਰ ਹੈ ਜੀ। ਹਾਂਜੀ।
ਕਾਫੀ ਜਿਹੜੀ ਹਵਾ ਦੇਖਣ ਨੂੰ ਮੇਰੇ ਲੱਗਦਾ ਕਿ ਇਸ ਵਾਰ ਜਿਹੜੀ ਮੁਕਾਬਲੇ ਜਿਹੜੇ ਫਸਵੇਂ ਹੋ ਸਕਦੇ।
ਪੂਰੇ ਪੂਰੇ ਜੀ, ਮਹਾਰਾਜ ਦਾ ਪੂਰੀ ਕਿਰਪਾ ਉਹਨਾਂ ਦੀ।
ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਤੋਂ ਜਿੱਤ ਸਕਦੇ?
ਵੇਖੋ ਜੀ, ਇਹ ਹਿਸਾਬ ਦੇ ਨਾਲ ਮੁਸ਼ਕਲ ਜਿਹਾ ਹਿਸਾਬ ਆ, ਕਿਉਂਕਿ ਭਾਈ ਅੰਮ੍ਰਿਤਪਾਲ ਦੀ ਆਵਾਜ਼ ਆ ਹਰ ਇੱਕ ਪਿੰਡ ਪਿੰਡ ਦੇ ਵਿੱਚੋਂ ਜੀ।
ਖ਼ਡੂਰ ਸਾਹਿਬ ਦੇ ਵਿੱਚ ਇਸ ਟਾਈਮ ਖੜੇ ਆ ਅਸੀਂ ਤੇ ਕਾਫੀ ਜਿਹੜੀ ਹਵਾ ਦੇਖਣ ਨੂੰ ਮਿਲ ਰਹੀ ਹੈ ਅੰਮ੍ਰਿਤਪਾਲ ਦੀ, ਤੇ ਪਾਪਾ ਜੀ ਖੜੇ, ਉਹਨਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਪਾਪਾ ਜੀ।
ਨਹੀਂ ਆਓ, ਇਹਨਾਂ ਸਿੰਘਾਂ ਨਾ ਕਰੋ।
ਤੇ ਹੋਰ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਉਹ ਉਧਰੋਂ ਸੰਤੋ।
ਹਾਂਜੀ, ਪਾਪਾ ਜੀ ਬੈਠੇ, ਗੱਲਬਾਤ ਕਰਦੇ ਇਹਨਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਪਾਪਾ ਜੀ।
ਹਾਂਜੀ, ਦੱਸੋ, ਬੋਲੋ ਜੀ।
ਭਾਈ, ਅੰਮ੍ਰਿਤਪਾਲ ਜੀ ਜਿੱਤਣਗੇ ਇਸ ਵਾਰ?
ਵਾਹਿਗੁਰੂ ਜੀ, ਪਿਛਲੀ ਵਾਰੀ ਖਾਲੜਾ ਜੀ ਆਂਦੇ ਜਿੱਤੂਗੀ, ਉਦੋਂ ਵੀ ਨਹੀਂ ਕੋਈ ਪਤਾ ਲੱਗਾ, ਕੀ ਤੇ ਪਤਾ ਲੱਗਾ ਵੀ ਹਾਰ ਗਈ। ਇਹ ਕੋਈ ਕਹਿ ਨਹੀਂ ਸਕਦੇ। ਇਹ ਤੇ ਜਨਤਾ ਕਿਹਦੇ ਹੱਕ 'ਚ ਆ, ਕਿਹਦੇ ਨਹੀਂ, ਇਹ ਕਹਿਣ ਦੀਆਂ ਗੱਲਾਂ ਵੱਖਰੀਆਂ ਵਾ, ਅੰਦਰ ਦੀਆਂ ਗੱਲਾਂ ਵੱਖਰੀਆਂ ਜੀ। ਹਾਂਜੀ।
ਲਾਲਜੀਤ ਭੁੱਲਰ ਦਾ ਕਿਵੇਂ ਦੇਖਦੇ ਹੋ?
ਅਸੀਂ ਤੇ ਸਾਰੇ ਜਿਹੜੇ ਬਹਿਨੇ ਆ ਵੀ ਪਤਾ ਨਹੀਂ ਕੀ ਗੇਮ ਘੁੰਮਣੀ ਆ, ਅਖੀਰ ਦਾ ਕੋਈ ਕਹਿ ਨਹੀਂ ਸਕਦੇ। ਇਹ ਤੇ ਹੁਣ ਜਨਤਾ ਦੇ ਹੱਥ 'ਚ ਆ ਨਾ। ਹੈਂ, ਆਹ ਗੱਲ ਆ। ਹਾਂ, ਠੀਕ ਹੈ।
ਹੋਰ ਵੀ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ, ਕੀ ਕੁਝ ਕਹਿਣਾ ਦਾ। ਖ਼ਡੂਰ ਸਾਹਿਬ ਦੇ ਵਿੱਚ ਅਸੀਂ ਖੜੇ ਆ ਇਸ ਟਾਈਮ ਤੇ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਕੀ ਕੁਝ ਕਹਿਣਾ ਵਾ। ਕਾਫੀ ਜਿਹੜਾ ਸਮਰਥਨ ਦੇਖਣ ਨੂੰ ਮਿਲਿਆ ਵਾ ਭਾਈ ਅੰਮ੍ਰਿਤਪਾਲ ਦਾ, ਤੇ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਈ, ਅੰਮ੍ਰਿਤਪਾਲ ਜਿੱਤੂਗੇ ਇਸ ਵਾਰ?
ਆਸ ਤੇ ਹੈਗੀ, ਜਿੱਤੇਗਾ ਜੀ।
ਜਿੱਤੂਗੇ? ਕਾਫੀ ਹਵਾ ਦੇਖਣ ਨੂੰ ਮਿਲ ਰਹੀ ਹੈ, ਲੱਗਦਾ ਕਿ ਇਸ ਟਾਈਮ ਟੱਕਰ ਹੋ ਸਕਦੀ ਹੈ?
ਹਾਂਜੀ, ਜਿੱਤੇਗਾ ਜੀ।
ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਅੰਮ੍ਰਿਤਪਾਲ ਜਿੱਤਣਗੇ?
ਹਾਂ, ਅਸੀਂ ਆਨੇ ਵੀ ਉਹ ਜਿੱਤੇ, ਅਸੀਂ ਵੀ ਵੋਟ ਖੁਦ ਉਹਨੂੰ ਆਪ ਪਾਉਣੀ।
ਕਿਉਂ ਜਿੱਤਣ, ਇਹ ਵੀ ਦੱਸ ਦਿਓ।
ਜਿੱਤਣ ਵੀ ਪੰਜਾਬ 'ਚ ਵਧੀਆ ਬਣੇ ਤੇ ਬੱਚਿਆਂ ਵਾਸਤੇ, ਜਿਹੜਾ ਨਸ਼ਾ ਕਰਦੇ ਉਹ ਛੱਡਣ। ਠੀਕ ਆ।
ਤੇ ਹੋਰ ਪਾਰਟੀ ਦੇ ਜਿਹੜੇ ਕਾਫੀ ਬੰਦੇ ਖੜੇ ਆ, ਕਿਵੇਂ ਦੇਖਦੇ ਹੋ ਉਹਨਾਂ ਬਾਰੇ, ਬਲਟੋਆ, ਜੀਰਾ?
ਦੇਖ ਦਿੰਦੇ ਅਸੀਂ amritpal ਦੇ।
ਕੰਮ ਨਹੀਂ ਕੀਤੇ ਉਹਨਾਂ ਨੇ?
ਨਾ, ਉਹਨਾਂ ਕੀ ਕੰਮ ਕੀਤੇ, ਕਿਸੇ ਕੋਈ ਸਰਕਾਰ ਵੀ ਨਹੀਂ ਕਰਦੀ ਕੰਮ।
ਆਮ ਆਦਮੀ ਕਿਵੇਂ ਕੰਮ ਕਰਦਾ?
ਨਾ ਨਾ, ਕੋਈ ਨਹੀਂ, ਬੱਚੇ ਤਾਂ ਉਤਰਾ ਧੱਕੇ ਖਾਂਦੇ ਫਿਰਦੇ ਆ ਤੇ ਜਿੰਨਾ ਪੜ੍ਹਾਈਆਂ ਕੀਤੀਆਂ।
ਹੋਰ ਵੀ ਪਾਪਾ ਜੀ ਬੈਠੇ ਆ, ਪਾਪਾ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਪਾਪਾ ਜੀ।
ਗੱਲ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਪਾਪਾ ਜੀ, ਅੰਮ੍ਰਿਤਪਾਲ ਜਿੱਤੂਗੇ ਇਸ ਵਾਰ?
ਜੀ, ਇਹ ਤੇ ਪਰਮਾਤਮਾ ਹੀ ਜਾਣਦਾ ਜੀ ਕਿ ਉਹ ਜੇ ਕਿਰਪਾ ਕਰੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਸੰਗਤ ਬਹੁਤ ਜੁੜੀ ਇਹਦੇ ਨਾਲ।
ਸਾਡੇ ਇਲਾਕੇ 'ਚ ਹੋਊਗਾ ਤੇ ਹੋਰ ਇਲਾਕੇ ਦਾ ਨਹੀਂ ਕਹਿ ਸਕਦੇ।
ਤੇ।
ਕਾਫੀ ਹਵਾ ਦੇਖਣ ਨੂੰ ਮਿਲ ਰਹੀ ਹੈ, ਲੱਗਦਾ ਕਿ ਮੋਰਚਾ ਮਾਰ ਜੂ?
ਹਾਂ, ਮਾਰ ਜਾਣਾ, ਹੋਰ ਨਾ ਕੋਈ ਖਿਲਾਰ ਦੇਣ ਉਹਦੇ ਥਾਂ ਤੇ ਮੋਰਚਾ ਮਾਰੂਗਾ।
ਆਮ ਆਦਮੀ ਤੋਂ ਲਾਲਜੀਤ ਭੁੱਲਰ ਨੂੰ ਕਿਵੇਂ ਦੇਖਦੇ ਹੋ?
ਹੈਂ?
ਵਿਰਸਾ ਸਿੰਘ ਬਲਟੋਆ ਨੂੰ ਕਿਵੇਂ ਦੇਖਦੇ ਹੋ ਅਕਾਲੀ ਦਲ ਤੋਂ?
ਨਹੀਂ, ਐਡੀ ਲੰਮੀ ਦੌੜੀ ਅਸੀਂ ਨਹੀਂ ਜਾਂਦੇ, ਅਸੀਂ ਤਾਂ ਆਪਣਾ ਇਸ ਇਲਾਕੇ ਦੇ ਜਾਣਦੇ।
ਭਾਈ ਹੁਣੀ ਖੜੇ ਆ, ਭਾਈ ਦੇ ਨਾਲ ਗੱਲਬਾਤ ਕਰਦੇ ਆ। ਭਾਈ, ਅੰਮ੍ਰਿਤ
ਅਸੀਂ ਤਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਆਏ ਜੀ।
ਜੀ।
ਠੀਕ ਹੈ ਨਾ ਜੀ, ਅਸੀਂ ਤਾਂ ਆਪਣੇ ਵੱਲ ਦਾ ਦੱਸ ਸਕਦੇ ਜੀ, ਅਨੰਦਪੁਰ ਸਾਹਿਬ ਤੋਂ।
ਨਹੀਂ, ਅੰਮ੍ਰਿਤਪਾਲ ਦਾ ਕਾਫੀ ਤੁਹਾਨੂੰ ਪਤਾ ਪ੍ਰਚਾਰ ਕੀਤਾ, ਨਸ਼ਾ ਵੀ ਬੰਦ ਕਰਵਾਇਆ ਸੀਗਾ, ਹੁਣ ਇਸ ਵਾਰ ਇਲੈਕਸ਼ਨਾਂ 'ਚ ਖੜੇ ਆ ਉਹ, ਕਿਵੇਂ ਦੇਖਦੇ ਹੋ ਕਿ ਜਿੱਤ ਸਕਦੇ ਇੱਥੋਂ?
ਇਧਰੋਂ ਮੇਰੇ ਹਿਸਾਬ ਨਾਲ ਲਾਲਜੀਤ ਭੁੱਲਰ ਜੀ ਹੈ ਜ਼ਿਆਦਾ ਜ਼ੋਰ, ਜਿੰਨਾ ਪਤਾ ਕੀਤਾ ਅਸੀਂ। ਸਾਡੇ ਉਧਰ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ।
ਜੀ।
ਹਾਂਜੀ।
ਹੋਰ ਵੀ ਜਿਹੜੀ ਗੱਲਬਾਤ ਕਰਦੇ ਆ, ਕਾਫੀ ਜਿਹੜਾ ਵਾ ਅੰਮ੍ਰਿਤਪਾਲ ਦਾ ਜਿਹੜਾ ਵਾ ਸਮਰਥਨ ਦੇਖਣ ਨੂੰ ਮਿਲ ਰਿਹਾ। ਖ਼ਡੂਰ ਸਾਹਿਬ ਦੇ ਵਿੱਚ ਖੜੇ ਆ ਇਸ ਟਾਈਮ ਅਸੀਂ ਤੇ ਹੋਰ ਵੀ ਹੋਰ ਜਗ੍ਹਾ ਦੇ ਉੱਤੇ ਜਾ ਕੇ ਗੱਲਬਾਤ ਕਰਵਾਉਂਦੇ ਹਾਂ ਅਸੀਂ ਕੀ ਕੁਝ ਕਹਿਣਾ ਲੋਕਾਂ ਦਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।